ਅੰਗ ਅੰਗ ਦੁਖੇ ਜਾਏ। ਆਹਾ, ਹੁਣ ਅੰਗ ਅੰਗ ਦੁਖਿਆ ਈ ਤੇ ਗੱਲ ਇੱਥੇ ਇੱਕ ਮੈਂ ਸੁਣਾਏ ਤੋਂ ਬਿਨਾਂ ਰਹਿ ਨਹੀਂ ਸਕਦਾ। ਮੈਂ ਤੇ ਹਟ ਗਿਆ ਤੁਹਾਡੇ ਆਖਿਆ ਵੀ ਆ ਤੁਹਾਡੇ ਵਾਂਗੂ ਕਰ ਲਿਆ ਕਰਦਾ, ਪਰ ਹੁਣ ਮੈਂ ਕੀ ਕਰਾਂ? ਹੁਣ ਅੰਗ ਅੰਗ ਕਿਸ ਤਰ੍ਹਾਂ ਸੈੱਟ ਕਰੀਏ ਆਪਾਂ? ਤੇ ਸੈੱਟ ਕਰਦਿਆਂ ਕਰਦਿਆਂ ਯਾਰ ਹੁਣ ਸਬਜ਼ੀ ਵੀ ਤੇ ਪਾਉਣੀ ਬਣੀ। ਮੁਰਗਾ ਕੀ ਆ ਕੁੱਕਰ ਦੇ ਵਿੱਚ ਬੁੜਕਣ ਡਿਆ, ਮੁਰਗਾ ਕੁੱਕਰ 'ਚ ਬੁੜਕਣ ਡਿਆ। ਕੀ ਕਰਾਂ ਇਹਦਾ ਇਹਦਾ ਕੀ ਕਰਾਂ ਹੁਣ ਮੈਂ? ਖਾਧੇ ਤੋਂ ਬਿਨਾਂ ਮੇਰਾ ਨਹੀਂ ਸੂਤਰ ਆਉਂਦਾ। ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਮੇ- ਮੇਰੇ ਕੁੜੀ ਇਹ ਸਾਹ ਨਹੀਂ, ਸਾਹ ਸਾਹ ਚੱਲਦੀ ਇਹਦੇ ਨਾਲ। ਮੈਂ ਕਿਤਨਾ ਮੇ- ਮੇਰਾ ਜਿਹੜਾ ਉਹ ਦੂਜਾ ਨਹੀਂ ਚੱਲਦਾ ਲੋਕਾਂ ਦਾ, ਉਹ ਥੋੜਾ ਚਿਰ ਉਹ ਨਾ ਲੈਣ, ਉਹ ਆਹ ਦੂਜੀ ਜਿਹੜੀ ਹੁੰਦੀ ਆ ਆਕਸੀਜਨ ਦੀ, ਉਹ ਸਾਹ ਮੁੱਕ ਜਾਂਦੇ ਮੇਰੇ ਆ ਮੀਟ ਤੋਂ ਬਿਨਾਂ ਮੁੱਕ ਜਾਂਦੇ ਆ ਭਰਾਵਾ। ਮੈਂ ਤੇ ਆ ਕੁੱਕਰ ਭਰ ਕੇ ਰੱਖ ਲੈਂਦਾ ਇਸ ਸਰਾਣੇ, ਮੈਨੂੰ ਨਹੀਂ ਪਤਾ ਲੱਗਦਾ। ਮੁੜ ਕੇ ਇਹੋ ਖਾਣਾ ਹੀ ਆਪਣੇ ਕੋਲ ਨਹੀਂ, ਹੋਰ ਕੁਝ ਚੀਜ਼ਾਂ ਨਹੀਂ ਤੁਹਾਡੇ ਵਾਲੇ ਤਾਂ ਆਪਾਂ ਇੰਨੀਆਂ ਵੈਰਾਈਟੀਆਂ ਖਾ ਹੀ ਨਹੀਂ ਸਕਦੇ। ਤੁਹਾਨੂੰ ਅੱਗੇ ਵੀ ਦੱਸਿਆ, ਆਪਾਂ ਤੁਹਾਡੇ ਜਿੰਨੀਆਂ ਵੈਰਾਈਟੀਆਂ ਖਾ ਹੀ ਨਹੀਂ ਸਕਦੇ। ਤੁਹਾਡੇ ਕੋਲ ਤੇ ਵੈਰਾਈਟੀਆਂ ਤੁਸੀਂ ਬੜੀਆਂ ਖਾਂਦੇ। ਆਪਾਂ ਤਾਂ ਇੱਕ ਦੋ ਹੀ ਤੁਹਾਨੂੰ ਦੱਸਿਆ, ਅੱਗੇ ਵੀ ਵਿਆਹਾਂ 'ਚ ਵੀ ਦੱਸਿਆ ਤੇ ਇਸ ਤਰ੍ਹਾਂ ਵੀ ਦੱਸਿਆ ਤੁਹਾਨੂੰ। ਹੁਣ ਅੰਗ ਅੰਗ ਦੁਖੇ ਕਰਨੀ ਗੱਲ। ਸਲੋ ਗਿਆ ਉਹ, ਕੋਈ ਗਲਤੀ ਸ਼ਲਤੀ ਤੇ ਨਹੀਂ ਯਾਰ ਜੇ ਆਪਾਂ ਇਸ ਤਰ੍ਹਾਂ ਬੋਲਣ 'ਚ? ਜੇ ਹੋਈ ਤਾਂ ਦੱਸ ਦਿਓ ਭਰਾਵਾ। ਇਹ ਆਪਾਂ ਧਾਰਮਿਕ ਮਸਲਿਆਂ 'ਚ ਪਹਿਲਾਂ ਹੀ ਹੱਥ ਜੋੜ ਦਾਂਗੇ। ਹੋਰ ਮੈਨੂੰ ਨਹੀਂ ਇਹ ਧਾਰਮਿਕ 'ਚ ਕਿਤੇ ਜੇ ਤੁਹਾਨੂੰ ਨੀਕੀ ਲੱਗੇ ਤੇ ਦੱਸ ਦਿਓ। ਹੂੰ ਇੱਕੋ ਸਲੋ ਗਿਆ। ਹਾਂ, ਆ ਗਈ ਗੱਲ ਉੱਥੇ ਹੀ। ਅਟਾ ਹੁਣ ਬਣਿਆ ਹੀ ਸਰੂਰ, ਹੁਣ ਤੀਜਾ ਨੇਤਰ ਹੀ ਖੁੱਲ ਗਿਆ ਵੇ ਮੇਰਾ ਫੁੱਫੜਾ। ਪੈਗ ਲਵਾ ਕੇ ਸਾਡੇ ਫੁੱਫੜ ਦਾ ਤੀਜਾ ਨੇਤਰ ਖੁੱਲਦਾ ਹੈ। ਕਿਹਦਾ ਭਲਾ? ਅਜੇ ਮੈਂ ਉਹਦੀ ਸਟੋਰੀ ਦੱਸਣੀ ਆ, ਸ਼ਾਰਟਕਟ ਦੱਸਦਾ। Professor Dilbag Singh, Baba Buddha college retired principal, ਸਾਹਣ ਜੱਟ ਝੋਟਾ। ਉਹ ਮੈਨੂੰ ਆਂਹਦਾ ਪੁੱਤਰਾ, ਮੈਂ ਜਦੋਂ ਕੋਈ ਡਿਕਸ਼ਨਰੀ ਦਾ ਕੋਈ ਵਰਡ ਅੜ ਜਾਂਦਾ ਹੁੰਦਾ ਸੀ ਨਾ, ਮੈਂ ਬੀ ਐਮ ਏ ਜਦੋਂ ਐਮ ਏ ਚ ਪੜ੍ਹਦਾ ਹੁੰਦਾ, ਕਿਤੋਂ ਲੱਭਦਾ ਨਹੀਂ ਨਾ ਹੁੰਦਾ ਅੰਗਰੇਜ਼ੀ ਦਾ ਵਰਡ ਕੋਈ ਵੀ ਇਹ ਉਹ, ਡਿਕਸ਼ਨਰੀ ਚੋਂ ਵੀ ਕੰਮ ਸੂਤਰ ਜਿਹਾ ਨਹੀਂ ਹੋਣਾ ਹੁੰਦਾ। ਫਿਰ ਆਪਾਂ ਇੱਕ ਨਿਗਾਹ ਲਾਈਦਾ ਸੀ ਪੈਗ ਤੇ ਫੇਰ ਖੁੱਲਦਾ ਉਹ ਆਪਣਾ ਤੀਜਾ ਨੇਤਰ। ਹੁਣ ਮੈਨੂੰ ਤੁਸੀਂ ਆਪਣੇ ਹਿਸਾਬ ਨਾਲ ਨਾ ਕੋਈ ਬਣਾ ਕੇ ਬਹਿ ਜਾਓ ਗੱਲ, ਫਿਰ ਮੈਨੂੰ ਸਮਝ ਲੱਗਦੀ। ਤੇ ਉਹ ਕੌਣ ਸੀ ਪ੍ਰੋਫੈਸਰ, ਦੱਸਦਾ ਫਿਰ ਚੰਗੀ ਤਰ੍ਹਾਂ ਕੌਣ ਸੀ। ਸ਼ਾਰਟਕਟ 'ਚ ਇੰਨਾ ਕੀ ਦੱਸਦਾ ਨਾ ਮੈਂ ਜ਼ਿਆਦਾ। ਸਭ ਪੜ੍ਹੇ ਜੇ ਉਹਨਾਂ ਕੋਲ। ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਸ਼ਾਗਿਰਦ ਜੀ ਉਹਨਾਂ ਦਾ, ਇਹ ਵੀ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਦੇ ਜੀ।
ਚਲੋ ਅੱਜ ਪੂਰੇ ਹੋ ਗਏ। ਚਲੋ ਆਪਾਂ ਪਹਿਲਾਂ ਨਾ ਉੱਥੇ ਗਈਏ ਤੇ ਲੰਮੀ ਬੜੀ ਕਹਾਣੀ ਹੈ ਤੇ ਸਟੋਰੀ ਇੱਕ ਫੇਰ ਉਹ ਕਿਤਾਬ ਜਿੱਡੀ ਹੈ। ਫੁੱਫੜ ਕਿਤੇ ਨਿੱਕਾ ਜਿਹਾ ਸਾਡਾ ਬਾਬੜੇ ਕਾਲਜ ਤੋਂ ਰਿਟਾਇਰਡ ਹੋਇਆ ਪ੍ਰਿੰਸੀਪਲ ਫੁੱਫੜ ਛੋਟਾ ਆ ਸਾਹਣ ਝੋਟਾ ਜੱਟ, ਉਹਨਾਂ ਦੇ ਪੜ੍ਹੇ ਹੋਏ, ਉਹਨਾਂ ਦੀਆਂ ਗੱਲਾਂ ਸੁਣੇ ਹੋਏ ਸਭ ਭਾਈ ਮਨਜੀਤ ਸਿੰਘ, ਹਰਮਿੰਦਰ ਗਿੱਲ, ਵਿਰਸਾ ਸਿੰਘ ਵਲਟੋਹਾ, ਇਹ ਤੁਹਾਨੂੰ ਦੱਸਿਆ ਦੋ ਚਾਰ ਦੱਸਦੇ ਤੇ ਹਿਸਾਬ ਲਾ ਲਓ ਵੀ ਲਾਈਨਾਂ ਹੀ ਲੱਗੀਆਂ ਹੋਈਆਂ ਇਸ ਤਰ੍ਹਾਂ ਦੇ ਬੰਦਿਆਂ ਦੀਆਂ। ਚਲੋ ਆਪਾਂ ਉਹ ਗੱਲ ਤੇ ਆਈਏ ਵੀ ਅੰਗ ਦੁਖਦਾ ਆਪਾਂ ਠੀਕ ਕਰਨ ਲੱਗੇ ਹਾਂ। ਉਹ ਫਿਰ ਪਹਿਲਾਂ ਮੈਨੂੰ ਯਾਦ ਆ ਗਿਆ, ਉਹ ਫੇਰ ਭੁੱਲਣ ਲੱਗ ਪਿਆ। ਅੱਜ ਨਾ ਸੁੱਤੀ ਕੰਤ ਸਿਉਂ ਅੰਗ ਮੁੜੇ ਮੁੜੇ ਜਾਏ। ਹਾਂਜੀ, ਕਾਲਜ ਨਾ ਇੱਕ ਵਾਰੀ ਇੱਕ ਸ਼ਬਦ ਆਉਂਦਾ ਹੁੰਦਾ ਸੀ, ਅੱਜ ਨਾ ਸੁੱਤੀ ਕੰਤ ਸਿਉਂ ਅੰਗ ਮੁੜੇ ਮੁੜੇ ਜਾਏ, ਜਾਓ ਪੁੱਛੋ ਡੁਹਾਗਣੀ ਤੁਮ ਕਿਉਂ ਨੀਰ ਬਹਾਏ। ਚਲੋ ਉਹ ਤੇ ਗੱਲ ਠੀਕ ਆ, ਉਹ ਤੇ ਸਮਝ ਗਏ ਗੱਲ ਆਪਾਂ। ਜੇ ਤੇ ਉਹਦੀ ਵਿਆਖਿਆ ਕਰਨ ਵਾਲਾ ਬੰਦਾ ਸਿੱਧੀ ਗੱਲ ਕਰੇ ਵੀ ਆਪਾਂ ਜੇ ਆਪਾਂ ਅੱਜ ਗੁਰੂ ਨਾਲ ਨਹੀਂ ਜੁੜੇ ਤੇ ਸਾਡਾ ਇਦਾਂ ਹੋ ਗਿਆ, ਤੇ ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਗੁਰੂ ਨਾਲ ਸਦਾ ਨਹੀਂ ਜੁੜਦੇ। ਮੈਂ ਤੁਹਾਨੂੰ ਉਹ ਧਾਰਮਿਕ ਚੋਂ ਬਾਹਰ ਆ ਕੇ ਗੱਲ ਕਰਨ ਲੱਗਾ, ਕਿਉਂਕਿ ਮੁੜ ਕੇ ਮੈਂ ਕੋਈ ਪੁੱਠੀ ਗੱਲ ਪਾ ਲਓਗੇ, ਪੈਗ ਜੂ ਲੱਗਣ ਡਿਆ। ਸਾਡਾ ਪ੍ਰੋਫੈਸਰ, ਪੰਜਾਬੀ ਵਾਲਾ ਪ੍ਰੋਫੈਸਰ, ਉਮਰ ਕਿਹੜੀ ਸਾਡੀ ਕਾਲਜ ਵਾਲੀ, ਤੇ ਸਾਨੂੰ ਕੀ ਸਮਝਾਉਣ ਡਿਆ ਉਹ ਕਰੇ। ਹੁਣ ਇੱਕ ਮਿੰਟ। ਅੱਜ ਨਾ ਸੁੱਤੀ ਕੰਤ ਸਿਉਂ ਅੰਗ ਮੁੜੇ ਮੁੜੇ ਜਾਏ, ਜਾਓ ਪੁੱਛੋ ਡੁਹਾਗਣੀ ਤੁਮ ਕਿਉਂ ਨੀਰ ਬਹਾਏ। ਚਾਚਾ, ਇਸ ਤਰ੍ਹਾਂ ਦਾ ਨਾ ਸਾਨੂੰ ਕਰ। ਅਰੇ, ਉਸ ਔਰਤ ਨੂੰ ਪੁੱਛੋ, ਉਹ ਕਹਿੰਦੀ ਆ ਕਿ ਮੈਂ ਅੱਜ ਆਪਣੇ ਪਤੀ ਨਾਲ ਨਹੀਂ ਸੁੱਤੀ ਤੇ ਅੰਗ ਟੁੱਟਦਾ ਜਾਂਦਾ, ਅੰਗ ਮੁੜਦਾ ਜਾਂਦਾ, ਅੰਗ ਮੁੜਦਾ ਜਾਂਦਾ, ਅੰਗ ਐਂ ਕਰਦਾ, ਅੰਗ ਔਂ ਕਰਦਾ, ਐਂ ਕਰੇ, ਉਹ ਐਂ ਕਰੇ ਤੇ ਇਹ ਸਟਕ ਪਿੱਛੇ।
ਉਹ ਬਈ ਯਾਰ ਪਿਓ ਜੀ ਉਹ ਗੱਲ ਵੀ ਤੇਰਾ ਛਿਹੱਤਰ ਵਾਰ ਨੇ ਵੀ ਛੇਤੀ ਬੋਲ ਤੇ ਗਾਂਹ ਗਾਂਹ। ਉਹ ਸਹੀ ਸਹੀ ਦੱਸੇ ਵੀ ਜੇ ਮੈਂ ਅੱਜ ਦੀ ਰਾਤ ਆਪਣੇ ਪਤੀ ਨਾਲ ਨਹੀਂ ਸੁੱਤੀ ਤੇ ਮੇਰਾ ਅੰਗ ਮੁੜਦਾ ਮੁੜਦਾ ਜਾਂਦਾ, ਅੰਗ ਟੁੱਟਦਾ ਟੁੱਟਦਾ ਜਾਂਦਾ। ਉਹ ਇਸ ਤਰ੍ਹਾਂ ਕਰੇ। ਜਾਓ ਪੁੱਛੋ ਡਹਾਗਣੀ ਤੁਮ ਕਿਉਂ ਨੀਰ ਬਹਾਏ। ਉਸ ਵਿਧਵਾ ਔਰਤ ਨੂੰ ਪੁੱਛੋ ਜਾਂ ਜਿਹੜੀ ਉਹ ਔਰਤ ਨੂੰ ਪੁੱਛੋ ਜਿਹੜੀ ਆਪਣੇ ਪਤੀ ਨਾਲ ਕਦੀ ਸੁੱਤੀ ਨਹੀਂ, ਤੇ ਉਹਨੂੰ ਪੁੱਛੋ ਜਾ ਕੇ ਵੀ ਤੂੰ ਜਾਓ ਪੁੱਛੋ ਡੁਹਾਗਣੀ ਤੁਮ ਕਿਉਂ ਨੀਰ ਬਹਾਏ। ਉਹਦਾ ਹਾਲ ਤੇ ਪੁੱਛੋ ਜਾ ਕੇ, ਜਿਹੜੀ ਤੇ ਇੱਕ ਦਿਨ ਨਹੀਂ ਸੁੱਤੀ ਤੇ ਉਹਦਾ ਤੇ ਆਹ ਹਾਲ ਆ, ਤੇ ਜਿਹੜੀ ਕਦੀ ਸੁੱਤੀ ਨਹੀਂ ਉਹਦਾ ਕੀ ਹਾਲ ਆ। ਉਹ ਪ੍ਰੋਫੈਸਰ ਇਸ ਤਰ੍ਹਾਂ ਕਰ ਉਹਨਾਂ ਨੇ, ਅਸੀਂ ਹੱਸੀ ਜਾਈਏ। ਆਂਹਦਾ ਉਹਨੂੰ ਪੁੱਛੋ। ਅਈਆ ਭਰਾਵਾ ਓਏ, ਸਾਡੀਆਂ ਵੱਖੀਆਂ ਪੀੜ, ਅਈਆਂ ਸਲੋ ਉਹ ਪਿਓ ਬਾਅਦ ਸਲੋਕ ਬੰਦ ਕਰ, ਅਸੀਂ ਡਿੱਗ ਪੈਣਾ ਈ ਓਏ। ਲੈ ਜਾ ਯਾਰ, ਅਸੀਂ ਹੱਸ ਹੀ ਸਕਦੇ, ਹੋਰ ਕੀ ਕਰ ਸਕਦੇ? ਹੋਣੇ ਨਾ ਵਾਕਈ ਜਾਵੇ। ਉਹਨੂੰ ਪੁੱਛੋ ਜਿਹੜੀ ਕਦੀ ਨਹੀਂ ਸੁੱਤੀ। ਤੇ ਮੁੜ ਕੇ ਮਗਰੋਂ ਪਤਾ ਕੀ ਕਹਿੰਦਾ ਵੀ ਤੁਸੀਂ ਅੱਜ ਨਹੀਂ ਰੱਬ ਦਾ ਨਾਂ ਲਿਆ ਤੇ ਤੁਹਾਡਾ ਹਾਲ ਆ, ਤੇ ਜਿਹਨਾਂ ਸਦਾ ਨਹੀਂ ਰੱਬ ਦਾ ਨਾਂ ਲਿਆ ਉਹਨਾਂ ਦਾ ਕੀ ਹਾਲ ਹੁੰਦਾ। ਮੈਂ ਪਹਿਲਾਂ ਹੀ ਕਹਿ ਮਰ ਲੈਂਦੇ ਹੋ, ਤੂੰ ਇਸ ਤਰ੍ਹਾਂ ਕਿਉਂ ਆਖੀ? ਅਸੀਂ ਭਰਾਵਾ ਵੱਖੀਆਂ ਫੜੀਆਂ ਹੱਸਣੋਂ ਹਟ ਗਏ ਦਾ, ਤੇ ਹੁਣ ਅਸੀਂ ਹੱਸ ਹੀ ਸਕਦੇ ਹਾਂ। ਜਦੋਂ ਅਸੀਂ ਵੱਖੀਆਂ ਫੜੀਆਂ ਇੱਥੇ ਥੱਲੇ ਸਿਰ ਫੜੇ ਤੇ ਉਹ ਇੱਕ ਪ੍ਰੋਫੈਸਰ ਸਾਡੇ ਸਿਰ ਤੇ ਆ ਕੇ ਖਲੋਤਾ, ਕਹਿੰਦਾ ਕਾਹਤੋਂ ਹੱਸਣ ਡਏ ਜੇ? ਤੇ ਚਾਚਾ ਤੂੰ ਹੱਸਣ ਵਾਲੀਆਂ ਗੱਲਾਂ ਤੂੰ ਹੱਸਣ ਵਾਲੀਆਂ ਗੱਲਾਂ ਕਰ ਰਿਹਾ, ਕੀ ਕਰੀਏ? ਮੇਰੇ ਲਾਗੇ ਮਾਸਟਰ ਮਨਿੰਦਰ ਬੈਠਾ ਸੀ, ਉਹ ਕਰੇ ਹਾਂ ਕਾਹਦਾ ਹਾਸਾ, ਕਿਉਂ ਹੱਸਦੇ ਓਏ, ਕੀ ਗੱਲ ਹੈ, ਕਾਹਦਾ ਹਾਸਾ ਈ? ਤੇ ਮੈਂ ਚਾਚਾ ਗੱਲਾਂ ਕਿਹੜੀਆਂ ਕਰਨ ਡਿਆ ਸੀ, ਸਾਨੂੰ ਪੜਾਉਣਾ ਕਿ ਸਾਨੂੰ ਵਿਗਾੜਦਾ ਇਹ ਤੂੰ। ਮਾਸਟਰ ਮਨਿੰਦਰ ਨੂੰ ਪੁੱਛ ਲਓ ਭਾਵੇਂ, ਆ ਮਾਸਟਰ ਮਨਿੰਦਰ ਗੰਡੀ ਵਾਲੇ ਨੂੰ ਪੁੱਛ ਲਓ ਭਾਵੇਂ, ਆ ਦੋ ਤਿੰਨ ਵਾਰੀ ਹੱਸਿਆ ਹਾਸਿਆਂ 'ਚ ਸਾਡੀ ਬੇਇੱਜ਼ਤੀ ਹੋਈ। ਜੇ ਕੋਈ ਏਦਾਂ ਦੀ ਗੱਲ ਕਲਾਸ 'ਚ ਹੋਈ ਸੀ, ਅਸੀਂ ਹੱਸਣਾ।
ਪ੍ਰੋਫੈਸਰ ਸਾਡੇ ਸਿਰ ਤੇ ਖਲੋਤੇ ਹੁੰਦੇ ਵੀ ਤੁਸੀਂ ਤੁਸੀਂ ਕਾਹਤੋਂ ਹੱਸਦੇ ਗੁਰੂ? ਕੀ ਕਰਨ ਦੇ ਹੱਸਣੋਂ ਕਿਉਂ ਨਹੀਂ ਹਟਣਾ? ਹਟਣਾ ਹੀ ਹੱਸਣੋਂ, ਮੈਂ ਬਾਹਰ ਕੱਢ ਦੇਣਾ ਤੁਹਾਨੂੰ। ਤੇ ਮਾਸਟਰ ਮਨਿੰਦਰ ਨੂੰ ਪੁੱਛ ਲਓ ਭਾਵੇਂ, ਇਹਨੇ ਦੋ ਵਾਰੀ ਆਖਿਆ, ਮਾਸਟਰ ਜੀ ਨਹੀਂ ਕੋਈ ਨਹੀਂ, ਇਹਨੂੰ ਢਾਉਣਾ ਮੈਂ ਹੱਸਣੋਂ, ਇਹ ਹੱਸਣੋਂ ਨਹੀਂ ਹਟਦਾ। ਮਨਿੰਦਰ ਸਿਆਣਾ ਸਾਡਾ ਮਾਸਟਰ, ਉਹ ਸਮਝਾ ਦਿੰਦਾ ਸੀ। ਤੇ ਚੱਲ ਯਾਰ, ਉਹਨਾਂ ਇਹ ਤੋਂ ਅੱਗੇ ਬਾਅਦ ਚ ਕਰਾਂਗਾ।